arvind kejriwal ਨੇ ਆਪਣੇ ਚੁਣਿੰਦਾ ਵਰਕਰਾਂ ਨੂੰ ਸਾਹਮਣੇ ਬਿਠਾ ਕੇ ਕਿਹਾ ਕਿ ਹਮੇਂ ਪੰਜਾਬ ਜਾਣਾ ਹੈ। ਕੀ ਕਰਨਾ ਉਹਨਾਂ ਨੂੰ ਪੁੱਛਿਓ। ਪਹਿਲਾਂ ਤੁਸੀਂ ਪੰਜਾਬ ਦੇ ਮੁੱਖ ਮੰਤਰੀ ਨੂੰ ਦਿੱਲੀ ਤਲਬ ਕਰਦੇ ਹੋ, ਪੰਜਾਬ ਦੇ ਮੰਤਰੀਆਂ ਨੂੰ ਦਿੱਲੀ ਤਲਬ ਕਰਦੇ ਹੋ, ਪੰਜਾਬ ਦੇ ਐਮਐਲਏ ਨੂੰ ਤਲਬ ਕਰਦੇ ਹੋ, ਚੇਅਰਮੈਨਾਂ ਨੂੰ ਤਲਬ ਕਰਦੇ ਹੋ, ਜ਼ਿਲ੍ਹਾ ਪ੍ਰਧਾਨਾਂ ਨੂੰ ਤਲਬ ਕਰਦੇ ਹੋ ਤੇ ਇੱਥੋਂ ਤੱਕ ਕਿ ਤੁਸੀਂ ਹਲਕਾ ਇੰਚਾਰਜਾਂ ਨੂੰ ਤਲਬ ਕਰਦੇ ਹੋ। ਕਿਸ ਆਧਾਰ ਤੇ? arvind kejriwal ਨੂੰ ਪੁੱਛੋ ਕਿ ਤੈਨੂੰ ਪੰਜਾਬ 'ਚ ਕੋਈ ਸੰਵਿਧਾਨਕ ਅਹੁਦਾ ਹੈ? ਕੋਈ ਪੰਜਾਬ ਦੇ ਲੋਕਾਂ ਨੇ ਤੈਨੂੰ ਚੁਣਿਆ? ਪੰਜਾਬ ਲੰਮਾ ਪਾ ਲਿਆ ਤੁਸੀਂ ਯਾਰ। ਪੰਜਾਬ ਦਾ ਮੁੱਖ ਮੰਤਰੀ ਜਿਹਦੇ ਰੀੜ੍ਹ ਦੀ ਹੱਡੀ ਨਹੀਂ, ਪੰਜਾਬ ਦੇ ਮੰਤਰੀ ਜਿਨ੍ਹਾਂ ਦੇ ਰੀੜ੍ਹ ਦੀ ਹੱਡੀ ਨਹੀਂ, ਤੁਸੀਂ ਦਿੱਲੀ ਜਾ ਕੇ ਲੰਬੇ ਪਏ ਹੋ। ਕਿਸ ਲਈ? ਸਿਰਫ ਕੁਰਸੀ ਲਈ? ਬਣਾਇਆ ਇਹ ਜਾ ਰਿਹਾ ਕਿ ਕੇਜਰੀਵਾਲ ਜੀ ਪੰਜਾਬ ਦੇਖਣਗੇ, manish sisodia ਜੀ ਗੁਜਰਾਤ ਦੇਖਣਗੇ ਤੇ ਆਤਸ਼ੀ ਜੀ ਦਿੱਲੀ ਦੇਖਣਗੇ। ਪਰ ਬੀਜੇਪੀ ਕਹਿੰਦੀ ਨਹੀਂ ਜੀ, ਕੇਜਰੀਵਾਲ ਜੀ ਤਿਹਾੜ ਦੇਖਣਗੇ। ਉਹ ਉਹਨਾਂ ਨੂੰ ਜੇਲ੍ਹ ਭੇਜਣ ਨੂੰ ਫਿਰਦੇ ਨੇ ਤੇ ਜਨਾਬ ਪੰਜਾਬ ਦੇ ਕੋਟੇ 'ਚੋਂ ਪੰਜਾਬ ਭਾਰਤ ਦੀ ਸੰਸਦ ਦੀਆਂ ਪੌੜੀਆਂ ਚੜ੍ਹਨ ਨੂੰ ਫਿਰਦੇ। ਉਹਨਾਂ ਦੀਆਂ ਅਧਿਕਾਰਕ ਤੌਰ ਤੇ ਰਾਜ ਸਭਾ ਦੇ ਹਵਾਲੇ ਨਾਲ ਮਿਲੀਆਂ ਕੋਠੀਆਂ ਤੇ ਕਾਬਜ਼ ਹੋ। ਇੱਕ ਦੇ ਵਿੱਚ ਕੇਜਰੀਵਾਲ ਜੀ ਰਹਿ ਰਹੇ ਨੇ ਲਵਲੀ ਵਾਲੇ 'ਚ, manish sisodia ਰਹਿ ਰਹੇ ਨੇ ਜੀ ਭੱਜੀ ਵਾਲੇ 'ਚ। ਉਹ ਦੋਏ ਜਿਨ੍ਹਾਂ ਤੇ ਤੁਸੀਂ ਕਬਜ਼ਾ ਕੀਤਾ ਹੋਇਆ, ਉਹਨਾਂ ਨੂੰ ਅਧਿਕਾਰਕ ਤੌਰ ਤੇ ਤੁਸੀਂ ਹਾਸਲ ਕਰਨਾ ਚਾਹੁੰਦੇ ਹੋ। ਤੁਸੀਂ ਕਹਿੰਦੇ ਹੋ ਕਿ ਮੈਨੂੰ ਸਮਾਨ ਸ਼ਿਫਟ ਨਾ ਕਰਨਾ ਪੈ ਜਾਵੇ, ਭੱਜੀ ਤੇ ਇਹ ਲਵਲੀ ਵਾਲੇ ਸ਼ਿਫਟ ਕਰ ਜਾਣ, ਮੈਂ ਉਹਨਾਂ ਦੀ ਥਾਂ ਤੇ ਰਾਜ ਸਭਾ ਬਣ ਜਾਵਾਂ। manish sisodia ਵੀ ਤੇ ਕੇਜਰੀਵਾਲ ਵੀ ਪੰਜਾਬ ਦੇ ਕੋਟੇ 'ਚੋਂ ਰਾਜ ਸਭਾ ਜਾਣਾ ਚਾਹੁੰਦੇ। ਪੰਜਾਬ ਨੇ ਤਾਂ ਜਿਹੜੇ ਬਾਨਵੇਂ ਚੁਣੇ ਸੀ ਉਹ ਨਹੀਂ ਪੰਜਾਬ ਦੇ ਹੋਏ। ਬਾਨਵੇਂ ਛੱਡੋ, ਪੰਜਾਬ ਨੇ ਤਾਂ ਇੱਕ ਸੌ ਸਤਾਰਾਂ ਚੁਣੇ ਨੇ। ਚਾਹੇ ਅਕਾਲੀਆਂ ਦੇ ਚੁਣੇ, ਚਾਹੇ ਬੀਜੇਪੀ ਵਾਲਾ ਚੁਣ ਲਿਆ, ਚਾਹੇ ਬਹੁਜਨ ਸਮਾਜ ਪਾਰਟੀ ਵਾਲਾ ਚੁਣ ਲਿਆ, ਚਾਹੇ ਆਜ਼ਾਦ ਚੁਣ ਲਿਆ ਤੇ ਚਾਹੇ ਵਿਰੋਧੀ ਧਿਰ ਕਾਂਗਰਸ। ਉਹ ਸੱਤਾ ਧਿਰ ਤਾਂ ਨਿਕੰਮੀ ਆ, ਵਿਰੋਧੀ ਧਿਰ ਉਹ ਤੋਂ ਵੀ ਨਿਕੰਮੀ ਆ।
ਸਹੀ ਹੈ।
ਵਿਰੋਧੀ ਧਿਰ ਤਾਂ ਵਿਰੋਧ ਵੀ ਨਹੀਂ ਕਰ ਪਾਉਂਦੀ, ਉਹਨੂੰ ਆਪਣਾ ਈਡੀ ਦਾ ਡਰ, ਸੀਬੀਆਈ ਦਾ ਡਰ, ਇਨਕਮ ਟੈਕਸ ਦਾ ਡਰ। ਪਤੰਦਰ ਹੁਣੇ ਮੁੱਖ ਮੰਤਰੀ ਦੇ ਚਿਹਰਿਆਂ ਲਈ ਲੜੀ ਜਾਂਦੇ ਨੇ, ਪੰਜਾਬ ਲਈ ਉਹ ਵੀ ਨਹੀਂ ਲੜ ਰਹੇ। ਪੰਜਾਬ ਦੇ ਡੀਜੀਪੀ ਸਾਹਿਬ ਨੇ ਦਿੱਲੀ ਚੰਡੀਗੜ੍ਹ 'ਚ ਬੈਠ ਕੇ ਪ੍ਰੈਸ ਕਾਨਫਰੰਸ ਕੀਤੀ ਆ ਕਿ ਬਵੰਜਾ ਕੱਢਤੇ ਅਸੀਂ, ਆਹ ਭ੍ਰਸ਼ਟ ਸੀਗੇ। ਬਵੰਜਾ ਚੋਂ ਪੰਤਾਲੀ ਕਾਂਸਟੇਬਲ ਨੇ, ਪੰਤਾਲੀ ਕਾਂਸਟੇਬਲ ਨੇ। ਸਭ ਤੋਂ ਬੜਾ ਰੈਂਕ ਜਿਹੜਾ ਭ੍ਰਸ਼ਟਾਚਾਰ 'ਚ ਪਰੇ ਕੀਤਾ ਇੱਕ ਇੰਸਪੈਕਟਰ ਆ ਉਹ 'ਚ। ਜਿਹੜਾ ਲੈਣ ਦੇਣ, ਸਮਝੌਤਾ, ਮਾਮਲਾ ਕੇਸ ਚੋਂ ਕੱਢਣਾ ਤੇ ਪਾਉਣਾ, ਇਹ ਵਿਚਾਰੇ ਕਾਂਸਟੇਬਲ ਕਰਦੇ ਆ। ਲਾਰੈਂਸ ਬਿਸ਼ਨੋਈ ਦੀ ਇੰਟਰਵਿਊ ਕਾਂਸਟੇਬਲਾਂ ਦੇ ਕਹਿਣ ਤੇ ਹੋਈ।
ਤੁਸੀਂ ਜੁੜੇ ਹੋ akhar ਦੇ ਨਾਲ ਤੇ ਮੈਂ ਹਾਂ ਨਵਰੀਤ ਸਿਵੀਆ। ਦਿੱਲੀ ਦੀਆਂ ਵੋਟਾਂ ਪਈਆਂ, ਪਰ ਉਹਦਾ ਅਸਰ ਪੰਜਾਬ ਤੇ ਹੋਇਆ ਤੇ ਹਜੇ ਹੋਰ ਵੀ ਹੋਣਾ। ਪਰ ਇਹ ਅਸਰ ਕਿਸ ਤਰ੍ਹਾਂ ਦਾ ਹੋਣਾ, ਚੰਗਾ ਮਾੜਾ, ਜਾਂ ਇਹਦੇ ਪ੍ਰਭਾਵ ਆਉਣ ਵਾਲੇ ਸਮੇਂ ਦੇ ਵਿੱਚ ਪੰਜਾਬ 'ਚ ਅਜਿਹੇ ਵੀ ਪੈ ਸਕਦੇ ਆ ਕਿ ਪੰਜਾਬ ਨੂੰ ਬਾਹਰੋਂ ਬੈਠ ਕੇ ਵੱਧ ਚਲਾਉਣ ਦੀ ਜਿਹੜੀ ਗੱਲ ਹੈ ਉਹ ਸੱਚੀ ਹੁੰਦੀ ਸਾਬਤ ਹੋਊਗੀ। ਮੇਰੇ ਨਾਲ deepak sharma chanarthal ਨੇ, ਇਹਨਾਂ ਨਾਲ ਗੱਲਬਾਤ ਕਰਦੇ ਹਾਂ। ਸਤਿ ਸ਼੍ਰੀ ਅਕਾਲ ਬਾਈ ਜੀ, ਠੀਕ ਹੋ?
ਸਤਿ ਸ਼੍ਰੀ ਅਕਾਲ ਬਾਈ, ਸਾਰੇ akhar ਦੇ ਦਰਸ਼ਕਾਂ ਨੂੰ ਮੇਰੀ ਪਿਆਰ ਭਰੀ ਸਤਿ ਸ਼੍ਰੀ ਅਕਾਲ। ਬਿਲਕੁਲ ਚੜ੍ਹਦੀ ਕਲਾ,
ਤੁਹਾਡਾ ਹੀ ਆ akhar, ਮੈਂ ਦੱਸ ਦਿੰਦਾ ਬਾਈ ਦੀ ਪੈਸੇ ਲੱਗੇ ਹੋਏ
ਬਿਲਕੁਲ, ਹਾਂ, ਸਭ ਸਭ ਮੇਰੀ ਹੈ।
ਸਭ ਤੁਹਾਡਾ।
ਉਹ ਮੇਰਾ ਇੱਕ ਸ਼ੇਅਰ ਹੈ ਨਾ, ਨਾ ਦਿਓ ਮੈਨੂੰ ਜ਼ਮੀਨ ਦਾ ਟੁਕੜਾ, ਇਹ ਪੂਰਾ ਅਸਮਾਨ ਮੇਰਾ ਏ।
ਤੇ ਹਾਂ
ਨਾ ਦਿਓ ਮੈਨੂੰ ਜ਼ਮੀਨ ਦਾ ਟੁਕੜਾ, ਇਹ ਪੂਰਾ ਅਸਮਾਨ ਮੇਰਾ ਏ। ਤੂੰ ਹੋਵੇਂ ਜਾਂ ਨਾ ਹੋਵੇਂ ਮੇਰਾ, ਮੈਂ ਪੂਰੇ ਦਾ ਪੂਰਾ ਤੇਰਾ ਏ, ਮੈਂ ਪੂਰੇ ਦਾ ਪੂਰਾ ਤੇਰਾ ਏ।
ਵਾਹ ਜੀ ਵਾਹ। ਅੱਛਾ, ਪਹਿਲਾਂ ਜੇ ਸਰਕਾਰ ਸ਼ੱਕ 'ਚ ਵੀ ਹੋਊਗੀ ਵੀ ਬੰਦ ਕਰਕੇ ਕਿ ਨਾ, ਹੁਣ ਉਹ ਪੱਕਾ ਕਰਨਗੇ, ਪਤਾ ਲੱਗ ਗਿਆ ਦੀਪਕ ਬਾਈ ਦਾ। ਤਾਂ ਦਿੱਲੀ ਇਲੈਕਸ਼ਨ ਤੋਂ ਬਾਅਦ ਜਿਵੇਂ ਮੈਂ ਗੱਲ ਕਰੀ ਆ, ਪੰਜਾਬ 'ਚ ਨਾ ਬਾਈ ਚੇਂਜ ਹੋ ਰਹੇ ਆ। ਜਿਵੇਂ ਆਪਾਂ ਦੇਖਿਆ ਪੁਲਿਸ 'ਚ ਵੀ ਵੱਡੇ ਲੈਵਲ ਦੇ ਉੱਤੇ, ਉਹ ਪਹਿਲਾਂ ਵੀ ਹੋਈਆਂ ਹਾਲਾਂਕਿ ਉਹ ਉਸ ਤਰ੍ਹਾਂ ਦੀਆਂ ਬਦਲੀਆਂ, ਪਰ ਹੁਣ ਉਹਨੂੰ ਹੋਰ ਢੰਗ ਦੇ ਨਾਲ ਦੇਖਿਆ ਜਾ ਰਿਹਾ। ਇਹ ਕਿਹਾ ਜਾ ਰਿਹਾ ਕਿ ਅਸੀਂ ਰਿਸ਼ਵਤ ਖੋਰੀ ਤੇ ਵੱਧ ਮੁਕੱਦਮੇ ਦਰਜ ਕਰੇ ਜਾ ਰਹੇ ਆ, ਉਹਦੀ ਗੱਲ ਵੀ ਹੋ ਰਹੀ ਆ। ਪੁਲਿਸ ਵੱਲੋਂ ਇਹੋ ਜਿਹੀਆਂ ਵੀ ਪੋਸਟਾਂ ਆਉਂਦੀਆਂ ਵੀ ਇੰਨੇ ਕਰੋੜ ਦੀ ਪ੍ਰਾਪਰਟੀ ਜ਼ਬਤ ਕਰ ਲਈ ਆ। ਮਤਲਬ ਮੇਰੇ ਕਹਿਣ ਦਾ ਪੰਜਾਬ ਦਿੱਲੀ ਇਲੈਕਸ਼ਨ ਤੋਂ ਬਾਅਦ ਥੋੜਾ ਥੋੜਾ ਬਦਲਿਆ ਨਜ਼ਰ ਆਉਂਦਾ। ਇਹ ਬਦਲਾਅ ਚੰਗਾ ਮਾੜਾ ਜਾਂ ਇਹਦੇ ਚੋਂ ਕੁਝ ਹੋਰ ਦੇਖਦੇ ਹੋ ਤੁਸੀਂ?
ਇਹ ਬਦਲਾਅ ਸਿਰਫ ਡਰ ਚੋਂ ਹੈ।
ਓਕੇ,
ਇਹ ਬਦਲਾਅ ਸਿਰਫ ਵੀਹ ਸੌ ਸਤਾਈ ਦੀ ਹਿਲਦੀ ਦਿਖਦੀ ਖਿਸਕਦੀ ਦਿਖਦੀ ਕੁਰਸੀ ਦੇ ਡਰ ਚੋਂ ਹੈ।
ਹੂੰ
kejriwal ਨੂੰ ਤੇਰਾਂ ਸਾਲ ਹੋ ਗਏ ਸੱਤਾ ਚ ਆਇਆ। ਦੋ ਹਜ਼ਾਰ ਗਿਆਰਾਂ ਦੇ ਵਿੱਚ ਅੰਦੋਲਨ ਹੁੰਦਾ ਹੈ, ਬਾਰਾਂ ਤੋਂ ਪਾਰਟੀ ਖੜੀ ਹੁੰਦੀ ਹੈ ਤੇ ਤੇਰਾਂ ਤੋਂ ਜਨਾਬ ਸੱਤਾ ਚ ਆ ਜਾਂਦੇ ਆ, ਤੇ ਲਗਭਗ ਬਾਰਾਂ ਸਾਲ ਉਹਨਾਂ ਨੇ ਰਾਜ ਭਾਗ ਮਾਣਿਆ।
ਸੱਤਾ ਚ ਆ ਗਿਆ। ਹਾਂ
ਤੇ ਜਿਹੜਾ ਬਾਰਾਂ ਸਾਲਾਂ ਤੋਂ ਘੁੰਮਣ ਵਾਲੇ ਮੇਜ਼ ਦੇ ਉੱਤੇ ਰੋਟੀ ਖਾਣ ਲੱਗ ਜਵੇ, ਜਿਹੜਾ ਬੈਗ ਨਾਲ ਰੋਟੀ ਵਾਲਾ ਡੱਬਾ ਛੱਡ ਕੇ ਸ਼ੀਸ਼ ਮਹਿਲ 'ਚ ਰਹਿਣ ਲੱਗ ਜਵੇ, ਬਾਈ ਜੀ ਉਹਨੂੰ ਸੱਤਾ ਸੁੱਖ ਮਾਣਨ ਦੀ ਆਦਤ ਪੈ ਜਾਂਦੀ ਹੈ। ਤੇ kejriwal ਕੋਲੋਂ ਦਿੱਲੀ ਹੁਣ ਰਾਜ ਭਾਗ ਖੁੱਸ ਗਿਆ ਤੇ aam admi party ਕੋਲ ਇੱਕੋ ਸੂਬੇ 'ਚ ਰਾਜ ਭਾਗ ਹੈ, ਉਹ ਹੈ ਪੰਜਾਬ।
ਹਾਂ,
ਤੇ ਇਸ ਲਈ kejriwal ਹੱਥ 'ਚ ਚੱਪਲਾਂ ਫੜ ਕੇ ਪੰਜਾਬ ਕੰਨੀ ਨੂੰ ਭੱਜ ਰਿਹਾ ਕਿ ਕਿਤੇ ਇਹ ਮੇਰੇ ਹੱਥੋਂ ਨਾ ਨਿਕਲ ਜੇ, ਮੈਂ ਇਹਨੂੰ ਬਚਾ ਲਵਾਂ।
ਜਿਹੜੀ
ਪੰਜਾਬ ਨੂੰ ਨਹੀਂ ਬਚਾਉਣਾ, ਪੰਜਾਬ ਦੀ ਸੱਤਾ ਸੁੱਖ ਨੂੰ ਬਚਾਉਣਾ, ਜਿਹੜਾ ਕਿ ਉਹ ਆਪ ਮਾਣ ਰਹੇ ਨੇ। ਮੇਰੇ ਕੋਲ ਅੱਜ ਦੀ ਤਾਜ਼ਾ ਜਾਣਕਾਰੀ ਆ ਕਿ arvind kejriwal ਨੇ ਆਪਣੇ ਚੁਣਿੰਦਾ ਵਰਕਰਾਂ ਨੂੰ ਸਾਹਮਣੇ ਬਿਠਾ ਕੇ ਕਿਹਾ ਕਿ ਹਮੇਂ ਪੰਜਾਬ ਜਾਣਾ ਹੈ।
ਹਾਂ,
ਕੀ ਕਰਨਾ ਉਹਨਾਂ ਨੂੰ ਪੁੱਛਿਓ।
ਇਹ ਸੱਚੀ ਇਹ ਗੱਲ ਹੈ?
ਬਿਲਕੁਲ ਸੱਚੀ ਗੱਲ ਹੈ। ਪਹਿਲਾਂ ਤੁਸੀਂ ਪੰਜਾਬ ਦੇ ਮੁੱਖ ਮੰਤਰੀ ਨੂੰ ਦਿੱਲੀ ਤਲਬ ਕਰਦੇ ਹੋ, ਪੰਜਾਬ ਦੇ ਮੰਤਰੀਆਂ ਨੂੰ ਦਿੱਲੀ ਤਲਬ ਕਰਦੇ ਹੋ, ਪੰਜਾਬ ਦੇ ਐਮਐਲਏ ਨੂੰ ਤਲਬ ਕਰਦੇ ਹੋ, ਚੇਅਰਮੈਨਾਂ ਨੂੰ ਤਲਬ ਕਰਦੇ ਹੋ, ਜ਼ਿਲ੍ਹਾ ਪ੍ਰਧਾਨਾਂ ਨੂੰ ਤਲਬ ਕਰਦੇ ਹੋ, ਤੇ ਇੱਥੋਂ ਤੱਕ ਕਿ ਤੁਸੀਂ ਹਲਕਾ ਇੰਚਾਰਜਾਂ ਨੂੰ ਤਲਬ ਕਰਦੇ ਹੋ।
ਹਾਂ,
ਕਿਸ ਆਧਾਰ ਤੇ? arvind kejriwal ਨੂੰ ਪੁੱਛੋ ਕਿ ਤੈਨੂੰ ਪੰਜਾਬ 'ਚ ਕੋਈ ਸੰਵਿਧਾਨਕ ਅਹੁਦਾ ਹੈ? ਕੋਈ ਪੰਜਾਬ ਦੇ ਲੋਕਾਂ ਨੇ ਤੈਨੂੰ ਚੁਣਿਆ? ਤੇ ਜੇ ਪਾਰਟੀ ਪਾਰਟੀਆਂ ਪਹਿਲਾਂ ਵੀ ਦਿੱਲੀ ਤੋਂ ਚੱਲਦੀਆਂ, ਅਕਾਲੀ ਦਲ ਤਾਂ ਉਰੇ ਦੀ ਪਾਰਟੀ ਸੀ, ਉਹਦੀ ਵੀ ਹਾਈ ਕਮਾਂਡ ਬੀਜੇਪੀ ਉਹ ਬਣ ਗਈ ਸੀ, ਪਰ ਤਾਂ ਵੀ ਲੀਡਰ ਬੁਲਾਇਆ ਜਾਂਦਾ ਸੀ ਜਾਂ ਫੋਨ ਤੇ ਗੱਲ ਹੁੰਦੀ ਸੀ।
ਪਰ ਪਾਰਟ ਹੂੰ
ਮੈਨੂੰ ਇਹ ਦੱਸੋ ਕਿ ਜੇ ਪੰਜਾਬ ਦੇ ਹੀ ਚੌਪਰ kejriwal ਨੂੰ ਲੈ ਕੇ ਆਊਗਾ ਤੇ ਭਾਈ ਇੱਕ ਜਣੇ ਨੂੰ ਲਿਆਊਗਾ ਤੈਨੂੰ, ਆ ਸਾਰਿਆਂ ਨੂੰ ਕਾਹਨੂੰ ਦਰ ਦਰ ਉੱਧਰ ਬੁਲਾਉਂਦੇ ਹੋ? ਤੇ ਪੰਜਾਬ ਦਾ ਤੇਲ ਤੇ ਪੈਸਾ ਤੇ ਸਮਾਂ ਕਿਉਂ ਬਰਬਾਦ ਕਰਦੇ ਹੋ?
ਹੂੰ
ਉਹ ਕਹਿੰਦੇ ਕਿ ਜਵਾਨੀ ਦੇ ਵਿੱਚ ਕਿਸੇ ਔਰਤ ਨੇ ਆਪਣੇ ਘਰ ਵਾਲੇ ਨੂੰ ਉਂਗਲਾਂ ਤੇ ਖੂਬ ਨਚਾਇਆ, ਤੇ ਬੁਢਾਪੇ 'ਚ ਉਹਦੀਆਂ ਸਹੇਲੀਆਂ ਨੇ ਕਿਹਾ ਕਿ ਹੁਣ ਤਾਂ ਨਹੀਂ ਹੱਥ ਆਉਂਦਾ ਹੋਣਾ। ਕਹਿੰਦੀ ਨਾ ਨਾ। ਕਹਿੰਦੀ ਦੱਸ ਫਿਰ। ਇੱਕ ਵਿਆਹ 'ਚ ਕਹਿੰਦੀ ਉਹਨੇ ਦੂਰੋਂ ਇਸ਼ਾਰਾ ਕਰਕੇ ਬੁਲਾਇਆ ਆਪਣੇ ਘਰ ਨੂੰ। ਉਹ ਆਇਆ, ਕਹਿੰਦਾ ਹਾਂਜੀ ਦੱਸੋ। ਕਹਿੰਦੀ ਨਹੀਂ ਕੰਮ ਕੋਈ ਨਹੀਂ, ਮੈਂ ਸਿਰਫ ਉਂਗਲ ਦੀ ਪਾਵਰ ਚੈੱਕ ਕਰ ਰਹੀ ਸੀ। ਉਹ ਹਾਲ ਕੇਜਰੀਵਾਲ ਦਾ।
ਓਏ ਹੋਏ।
ਕੇਜਰੀਵਾਲ ਨੇ ਆਪਣੀ ਪਾਵਰ ਚੈੱਕ ਕਰਕੇ ਦੇਖੀ ਆ ਕਿ ਹਾਰਨ ਤੋਂ ਬਾਅਦ ਵੀ ਮੇਰੇ ਮੇਰੇ ਅੱਗੇ ਝੁਕਦੇ ਨੇ, ਮੇਰੀ ਮੰਨਦੇ ਨੇ। ਪੰਜਾਬ ਲੰਮਾ ਪਾ ਲਿਆ ਤੁਸੀਂ ਯਾਰ। ਪੰਜਾਬ ਦਾ ਮੁੱਖ ਮੰਤਰੀ ਜਿਹਦੇ ਰੀੜ੍ਹ ਦੀ ਹੱਡੀ ਨਹੀਂ, ਪੰਜਾਬ ਦੇ ਮੰਤਰੀ ਜਿਨ੍ਹਾਂ ਦੇ ਰੀੜ੍ਹ ਦੀ ਹੱਡੀ ਨਹੀਂ, ਤੁਸੀਂ ਦਿੱਲੀ ਜਾ ਕੇ ਲੰਬੇ ਪਏ ਹੋ ਕਿਸ ਲਈ? ਸਿਰਫ ਕੁਰਸੀ ਲਈ? ਤੁਸੀਂ ਆਏ ਤਾਂ ਪੰਜਾਬ ਦੇ ਮੁੱਦਿਆਂ ਲਈ ਸੀ।
ਪਰ ਬਈ ਜਿਹੜੀ ਹੁਣ ਜਿਵੇਂ manish sisodia ਹੋਰਾਂ ਦੀ ਫੋਟੋ ਆਉਂਦੀ ਆ, ਉਹ ਪੰਜਾਬ ਦੇ ਸਕੂਲਾਂ ਦੇ ਵਿੱਚ ਆ, ਇਹਨੂੰ ਲੈ ਕੇ ਵੀ ਬਹੁਤ ਵਿਵਾਦ ਹੋਇਆ ਤੇ ਨੈਸ਼ਨਲ ਮੀਡੀਆ ਦੇ ਵਿੱਚ ਵੀ ਇਹੀ ਖਬਰਾਂ ਚੱਲ ਰਹੀਆਂ ਕਾਫੀ, ਮੈਂ ਜਿਹੜੇ ਦੇਖਿਆ ਹਨਾ ਚੈਨਲ, ਕਿ ਹੁਣ ਆਤਿਸ਼ੀ ਹੋਰੀ ਦਿੱਲੀ ਦੇਖਣਗੇ ਤੇ ਕੇਜਰੀਵਾਲ ਪੂਰੇ ਦੇਸ਼ ਦਾ, ਉਹ ਤਾਂ ਉਹ ਤਾਂ ਦੇਸ਼ ਦੀ ਗੱਲ ਕਰ ਰਿਹਾ ਕਿ ਦੇਸ਼ ਦਾ ਭ੍ਰਮਣ ਕਰਨਗੇ ਟਾਈਪ। ਹਾਂ ਤੇ
ਦੇਖੋ, ਬਣਾਇਆ ਇਹ ਜਾ ਰਿਹਾ ਕਿ ਕੇਜਰੀਵਾਲ ਜੀ ਪੰਜਾਬ ਦੇਖਣਗੇ ਤੇ manish sisodia ਜੀ ਗੁਜਰਾਤ ਦੇਖਣਗੇ ਤੇ ਆਤਿਸ਼ੀ ਜੀ ਦਿੱਲੀ ਦੇਖਣਗੇ, ਪਰ ਬੀਜੇਪੀ ਕਹਿੰਦੀ ਨਹੀਂ ਜੀ, ਕੇਜਰੀਵਾਲ ਜੀ ਤਿਹਾੜ ਦੇਖਣਗੇ।
ਹਾਂ ਹਾਂ ਹੂੰ ਅੱਛਾ,
ਸੋ ਉਹ ਉਹਨਾਂ ਨੂੰ ਜੇਲ੍ਹ ਭੇਜਣ ਨੂੰ ਫਿਰਦੇ ਨੇ ਤੇ ਜਨਾਬ ਪੰਜਾਬ ਦੇ ਕੋਟੇ 'ਚੋਂ ਪੰਜਾਬ ਭਾਰਤ ਦੀ ਸੰਸਦ ਦੀਆਂ ਪੌੜੀਆਂ ਚੜ੍ਹਨ ਨੂੰ ਫਿਰਦੇ ਨੇ।
ਹਾਂ ਇਹ ਉਹ ਵੀ ਕਹਿ ਰਿਹਾ।
arvind kejriwal
Punjab ਦਾ, Punjab 'ਚ ਕਿਹੜੇ ਇਲੈਕਸ਼ਨ ਆ ਜਿਹੜਾ ਉਹ ਚੜ ਜਾਣਗੇ?
ਰਾਜ ਸਭਾ ਮੈਂਬਰ ਘਰ ਦੇ ਹੀ ਬਣਾਏ ਹੋਏ ਨੇ। ਇਹ ਇਹ ਮੈਂ ਮੈਂ ਨਹੀਂ ਕਹਿ ਰਿਹਾ, ਪੰਜਾਬ ਦੀ ਜਨਤਾ ਨੇ ਉਸ ਦਿਨ ਜਨਤਕ ਤੌਰ ਤੇ ਸਵਾਲ ਪੈਦਾ ਕੀਤਾ ਸੀ ਜਦੋਂ ਸੱਤ ਰਾਜ ਸਭਾ ਚੋਂ ਪੰਜ ਰਾਜ ਸਭਾ ਮੈਂਬਰ ਚੁਣੇ ਤੇ ਪੰਜਾਂ ਚੋਂ ਚਾਰਾਂ ਦੇ ਹਵਾਲੇ ਨਾਲ ਪੰਜਾਬ ਨੇ ਚਰਚਾ ਕੀਤੀ ਆਪਣੀਆਂ ਸੱਥਾਂ 'ਚ ਬੈਠ ਕੇ, ਬੱਸਾਂ 'ਚ ਬੈਠ ਕੇ, ਚੌਂਕਾਂ 'ਚ ਬੈਠ ਕੇ ਕਿ ਬਾਈ ਕਿੰਨੇ 'ਚ ਵਿਕੀ ਹੋਣੀ ਰਾਜ ਸਭਾ ਸੀਟ।
ਹੂੰ ਹੂੰ
ਮੈਂ ਤਾਂ ਨਹੀਂ ਕਹਿੰਦਾ। ਤੇ ਜੇ ਵਿਕੀ ਆ ਤੇ ਉਹਨਾਂ ਚਾਰਾਂ 'ਚੋਂ ਅੱਜ ਇੱਕ ਤੋਂ ਖਾਲੀ ਕਰਾ ਕੇ ਕੇਜਰੀਵਾਲ ਜੀ ਤੇ ਦੂਏ ਤੋਂ ਖਾਲੀ ਕਰਾ ਕੇ manish sisodia ਜੀ ਸੰਸਦ ਜਾਣਾ ਚਾਹੁੰਦੇ ਆ, ਤਾਂ ਭਾਈ ਦੱਸ ਦਿਓ ਬਿਆਸ ਨੇ ਮੋੜ ਦਿਓ ਫਿਰ ਉਹਨਾਂ ਦੇ ਪੈਸੇ ਜੇ ਉਹਨਾਂ ਨੇ ਮੁੱਲ ਖਰੀਦੀ ਸੀ। ਛੱਡ ਦੋ ਤੁਸੀਂ ਉਹਨਾਂ ਦੀਆਂ ਅਧਿਕਾਰਕ ਤੌਰ ਤੇ ਵਿਧਾਨ ਰਾਜ ਸਭਾ ਦੇ ਹਵਾਲੇ ਨਾਲ ਮਿਲੀਆਂ ਕੋਠੀਆਂ ਤੇ ਕਾਬਜ਼ ਹੋ।
ਹੂੰ
ਇੱਕ ਦੇ ਵਿੱਚ ਕੇਜਰੀਵਾਲ ਜੀ ਰਹਿ ਰਹੇ ਨੇ ਲਵਲੀ ਵਾਲੇ 'ਚ, manish sisodia ਰਹਿ ਰਹੇ ਨੇ ਜੀ ਭੱਜੀ ਵਾਲੀ 'ਚ। ਉਹ ਦੋਏ ਜਿਨ੍ਹਾਂ ਤੇ ਤੁਸੀਂ ਕਬਜ਼ਾ ਕੀਤਾ ਹੋਇਆ ਉਹਨਾਂ ਨੂੰ ਅਧਿਕਾਰਕ ਤੌਰ ਤੇ ਤੁਸੀਂ ਹਾਸਲ ਕਰਨਾ ਚਾਹੁੰਦੇ ਹੋ। ਤੁਸੀਂ ਕਹਿੰਦੇ ਹੋ ਕਿ ਮੈਨੂੰ ਸਮਾਨ ਸ਼ਿਫਟ ਨਾ ਕਰਨਾ ਪੈ ਜਾਵੇ, ਭੱਜੀ ਤੇ ਇਹ ਲਵਲੀ ਵਾਲੇ ਸ਼ਿਫਟ ਕਰ ਜਾਣ, ਮੈਂ ਉਹਨਾਂ ਦੇ ਸਾਥ ਰਾਜ ਸਭਾ ਬਣ ਜਾਵਾਂ। manish sisodia ਵੀ ਤੇ ਕੇਜਰੀਵਾਲ ਵੀ ਪੰਜਾਬ ਦੇ ਕੋਟੇ 'ਚੋਂ ਰਾਜ ਸਭਾ ਜਾਣਾ ਚਾਹੁੰਦੇ। ਉਹ ਭਾਈ ਦੋ ਤੁਸੀਂ ਬਣਾਏ ਵੇ ਆ ਜਿਹੜੇ ਸਾਡੇ ਨਹੀਂ ਹੈਗੇ, ਉਹ ਤੁਸੀਂ ਆਪਣੇ ਤੁਹਾਡੇ ਨੇ, ਪਰ ਤੁਸੀਂ ਬਣਾਏ ਪੰਜਾਬ ਦੇ ਕੋਟੇ 'ਚੋਂ ਨਹੀਂ।
ਹੂੰ ਪਰ ਪਹਿਲਾਂ ਅਸੀਂ ਜਿਹੜੇ ਸੀ, ਹਾਂ
ਇੱਕ ਹੈਗਾ ਰਾਘਵ ਚੱਢਾ, ਇੱਕ ਹੈਗਾ ਸੰਦੀਪ ਪਾਠਕ।
ਹਾਂ
ਉਹਨਾਂ ਦੋਵਾਂ ਦੇ ਅਸਤੀਫੇ ਕਰਾ ਲਓ, ਚੱਲ ਜਾਓ ਉਹਨਾਂ ਦੋਵਾਂ ਦੇ ਥਾਂ ਤੇ। ਸਾਡੇ ਲਈ ਉਹ ਵੀ ਬੇਗਾਨੇ, ਤੁਸੀਂ ਵੀ ਬੇਗਾਨੇ। ਪਰ ਪੰਜਾਬ ਨੂੰ ਇਦਾਂ ਲੁੱਟਣ ਦਾ ਮਤਲਬ ਕੀ?
ਪਰ ਮੈਂ ਪਰ ਚਾਹੇ ਉਹ ਚਰਚਾ, ਕਿਉਂਕਿ ਆਪਾਂ ਹੁਣ ਪੋਲੀਟੀਕਲ ਬੰਦੇ ਆ ਤਾਂ ਉਹਨਾਂ ਦੀ ਪੋਲੀਟੀਕਲ ਆਧਾਰ ਤੇ ਆਲੋਚਨਾ ਕਰਦੇ ਆ ਕਿ ਚਾਹੇ ਲਵਲੀ ਯੂਨੀਵਰਸਿਟੀ ਵਾਲੇ ਆ, ਚਾਹੇ ਹਰਭਜਨ ਸਿੰਘ ਆ, ਬੋਲਦੇ ਤਾਂ ਇਹ ਵੀ ਨਹੀਂ ਕਦੇ ਪੰਜਾਬ ਲਈ।
ਇਹ ਮਨਸ਼ਾ ਹੈਗੀ ਆ।
ਫਿਰ ਜੇ ਪੰਜਾਬ ਦੇ ਆ ਤਾਂ ਫਿਰ ਦੀਪਕ ਸ਼ਰਮਾ ਵਾਂਗੂ, ਮੈਂ ਸੌਰੀ ਤੁਹਾਡਾ ਨਾਲ ਲੈ ਰਿਹਾ, ਪਰ ਗਰਜਣ ਕਿਸੇ ਨੂੰ ਵੀ ਹੋਰ।
ਨਹੀਂ ਪੰਜਾਬ ਲਈ ਨਹੀਂ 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 ਪੰਜਾਬ ਲਈ ਤਾਂ ਬੋਲਣ ਜੇ ਪੰਜਾਬ ਦੇ ਲਈ ਬਣੇਗਾ।
ਹਾਂ
ਹੁਣ ਪੰਜਾਬ ਵੱਲੋਂ ਨਹੀਂ ਚੁਣੇ ਗਏ ਉਹ।
ਠੀਕ ਹੈ।
ਪੰਜਾਬ ਨੇ ਤਾਂ ਜਿਹੜੇ ਬਾਨਵੇਂ ਚੁਣੇ ਸੀ ਉਹ ਨਹੀਂ ਪੰਜਾਬ ਦੇ ਹੋਏ। ਬਾਨਵੇਂ ਛੱਡੋ, ਪੰਜਾਬ ਨੇ ਤਾਂ ਇੱਕ ਸੌ ਸਤਾਰਾਂ ਚੁਣੇ ਨੇ, ਚਾਹੇ ਅਕਾਲੀਆਂ ਦੇ ਚੁਣੇ, ਚਾਹੇ ਬੀਜੇਪੀ ਵਾਲਾ ਚੁਣ ਲਿਆ, ਚਾਹੇ ਬਹੁਜਨ ਸਮਾਜ ਪਾਰਟੀ ਵਾਲਾ ਚੁਣ ਲਿਆ, ਚਾਹੇ ਆਜ਼ਾਦ ਚੁਣ ਲਿਆ ਤੇ ਚਾਹੇ ਵਿਰੋਧੀ ਧਿਰ ਕਾਂਗਰਸ।
ਹੂੰ
ਉਹ ਸੱਤਾ ਧਿਰ ਤਾਂ ਨਿਕੰਮੀ ਆ, ਵਿਰੋਧੀ ਧਿਰ ਉਹ ਤੋਂ ਵੀ ਨਿਕੰਮੀ ਆ।
ਸਹੀ ਹੈ।
ਵਿਰੋਧੀ ਧਿਰ ਤਾਂ ਵਿਰੋਧ ਵੀ ਨਹੀਂ ਕਰ ਪਾਉਂਦੀ, ਉਹਨੂੰ ਆਪਣਾ ਈਡੀ ਦਾ ਡਰ, ਸੀਬੀਆਈ ਦਾ ਡਰ, ਇਨਕਮ ਟੈਕਸ ਦਾ ਡਰ। ਪਤੰਦਰ ਹੁਣੇ ਮੁੱਖ ਮੰਤਰੀ ਦੇ ਚਿਹਰਿਆਂ ਲਈ ਲੜੀ ਜਾਂਦੇ ਨੇ, ਪੰਜਾਬ ਲਈ ਉਹ ਵੀ ਨਹੀਂ ਲੜ ਰਹੇ। ਸੋ ਇਸ ਲਈ ਸਮੁੱਚੀ ਰਾਜਨੀਤਿਕ ਧਿਰਾਂ ਦਾ ਜਿਹੜਾ ਦ੍ਰਿਸ਼ ਹੈ ਨਾ, ਉਹ ਪੰਜਾਬ ਦੇ ਹੱਕ 'ਚ ਨਹੀਂ ਹੈਗਾ, ਉਹ ਪੰਜਾਬ ਦੇ ਪੱਖ 'ਚ ਨਹੀਂ ਹੈਗਾ। ਇਸ ਲਈ ਇਹ ਸਵਾਲ ਵੱਡਾ ਖੜਾ ਕਿ ਪੰਜਾਬ ਲਈ ਲੜੂਗਾ ਕੌਣ? ਤੋ ਇਹਨਾਂ ਤੋਂ ਕਿਸੇ ਤੋਂ ਉਮੀਦ ਨਾ ਕਰੋ, ਚਾਹੇ ਐਮਪੀ ਨੇ, ਚਾਹੇ ਰਾਜ ਸਭਾ ਮੈਂਬਰ ਨੇ, ਚਾਹੇ ਵਿਧਾਨ ਸਭਾ ਮੈਂਬਰ ਨੇ, ਉਹ ਪੰਜਾਬ ਦੇ ਹੱਕ ਦੀ ਗੱਲ ਕਰਨ, ਕਿੱਥੋਂ ਉਮੀਦ ਕਰਦੇ ਹੋ? ਉਹਨਾਂ ਨਾਲ ਕੌਣ ਮਕਸਦ? ਪੰਜ ਸਾਲੀ ਯੋਜਨਾ ਪੜ੍ਹੀ ਹੈ?
ਹਾਂ ਨਹੀਂ, ਹਾਂ ਉਹ ਤਾਂ ਉਹ ਤਾਂ ਸਭ ਨੇ, ਹਾਂ
ਜਦੋਂ ਆਪਾਂ ਸਕੂਲਾਂ ਕਾਲਜਾਂ 'ਚ ਹੁੰਦੇ ਸੀ ਨਾ, ਤਾਂ ਉਹ ਪੰਜ ਸਾਲੀ ਯੋਜਨਾ ਹੁੰਦੀ ਹੁੰਦੀ ਸੀ। ਇਹ ਰਾਜਨੀਤਿਕ ਧਿਰਾਂ ਦੀ ਪੰਜ ਸਾਲੀ ਯੋਜਨਾ ਹੁੰਦੀ ਆ ਕਿ ਇਸ ਵਾਰ ਰਾਜ ਕਰ ਲਿਆ, ਅਗਲੀ ਵਾਰ ਕਿਵੇਂ ਹਥਿਆਉਣਾ, ਬਸ।
ਇਹ ਤਾਂ ਚਲੋ ਠੀਕ ਹੈ ਨਾ, ਪਰ ਹੁਣ ਨਸ਼ੇ ਦੀ ਗੱਲ ਆ, ਮੇਰਾ ਆਖਰੀ ਸਵਾਲ ਨਸ਼ੇ ਨੂੰ ਲੈ ਕੇ ਆ। ਨਸ਼ੇ ਨੂੰ ਲੈ ਕੇ ਵੀ ਪੰਜਾਬ ਸਰਕਾਰ ਸਰਗਰਮੀ ਕਹਿੰਦੀ ਆ ਵੀ ਦਿਖਾ ਰਹੀ ਹੈ ਜੀ, ਆਉਣ ਵਾਲੇ ਸਮੇਂ 'ਚ ਇਹਨੂੰ ਅਸੀਂ ਖਤਮ ਕਰਾਂਗੇ। ਮੈਨੂੰ ਇਹ ਵੀ ਦਿੱਲੀ ਦਾ ਪ੍ਰਭਾਵ ਲੱਗਦਾ ਵੀ ਇੱਕਦਮ ਕੇਰਾਂ ਕਾਰਵਾਈਆਂ ਜੀਆਂ ਵਾਧੀਆਂ, ਉਹ ਪਹਿਲਾਂ ਵੀ ਹੋ ਚੁੱਕਿਆ।
ਗੁਜਰਾਤ ਗੁਜਰਾਤ ਮਾਡਲ ਬਹੁਤ ਵੇਚਿਆ ਤੇ ਫੇਲ ਹੋ ਗਿਆ, ਦਿੱਲੀ ਮਾਡਲ ਬਹੁਤ ਵੇਚਿਆ ਤੇ ਫੇਲ ਹੋ ਗਿਆ, ਹੁਣ ਪੰਜਾਬ ਮਾਡਲ।
ਹੂੰ ਹੁਣ ਪੰਜਾਬ ਹੁਣ ਪੰਜਾਬ
ਪੰਜਾਬ ਮਾਡਲ ਬਣਾਇਆ ਕਿਹੜਾ ਹਲੇ? ਜਿਹਨੂੰ ਤੁਸੀਂ ਵੇਚਣ ਤੁਰ ਪਏ, ਪੰਜਾਬ ਮਾਡਲ ਬਣਾਇਆ ਕਿੱਥੇ ਹੈ? ਪੰਜਾਬ ਨੂੰ ਬਣਾ ਤਾਂ ਲਓ, ਰੰਗਲੇ ਨੂੰ ਤੁਸੀਂ ਕੰਗਲਾ ਬਣਾਤਾ। ਤੇ ਹਾਂ, ਪਿਛਲੇ ਦਿਨਾਂ ਦੇ ਵਿੱਚ ਜਿਹੜੀਆਂ ਕਾਰਵਾਈਆਂ ਹੋਈਆਂ ਉਹ ਗੌਰ ਕਰਨ ਵਾਲੀਆਂ।
ਠੀਕ ਹੈ।
ਪੰਜਾਬ 'ਚ ਲਗਾਤਾਰ ਗੈਂਗਸਟਰਵਾਦ ਦੇ ਨਾਂ ਦੇ ਉੱਤੇ ਮੁਕਾਬਲੇ ਹੋ ਰਹੇ ਆ।
ਹੂੰ
ਜੇ ਗੈਂਗਸਟਰਵਾਦ ਦੇ ਨਾਂ ਤੇ ਮੁਕਾਬਲੇ ਹੋ ਰਹੇ ਨੇ, ਪੰਜਾਬ 'ਚ ਇੰਨਾ ਮਾੜਾ ਹਾਲ ਹੈ, ਤੇ ਫਿਰ ਸਰਕਾਰ ਕਿਸ ਚੀਜ਼ ਦੀ ਹੈ?
ਤੇ ਗਰਨੇ ਗ੍ਰਨੇਡ ਤੇ ਹਮਲੇ ਥਾਣਿਆਂ ਤੇ,
ਸਿਵੇ ਕਿਉਂ ਨਹੀਂ? ਦੂਸਰੇ ਪਾਸੇ ਜਿਹੜਾ ਜਿਹੜਾ ਤੁਸੀਂ ਬਦਲੇ ਵਾਲੀ ਗੱਲ ਨਹੀਂ ਕਰਨੀ, ਮਤਲਬ ਜੇ ਥਾਣੇ ਹੀ ਸੁਰੱਖਿਅਤ ਨਹੀਂ ਫਿਰ ਪੰਜਾਬ ਸੁਰੱਖਿਅਤ ਕਿੱਥੋਂ ਹੈ? ਪਰ ਜਿਹੜਾ ਪੁਲਿਸ ਵਾਲਾ ਢੰਗ ਤਰੀਕਾ ਉਹ ਨੋਟ ਕਰਨ ਵਾਲਾ ਹੈ। ਪੰਜਾਬ ਦੇ ਡੀਜੀਪੀ ਸਾਹਿਬ ਨੇ ਦਿੱਲੀ ਚੰਡੀਗੜ੍ਹ 'ਚ ਬੈਠ ਕੇ ਪ੍ਰੈਸ ਕਾਨਫਰੰਸ ਕੀਤੀ ਆ ਕਿ ਬਵੰਜਾ ਕੱਢਤੇ ਅਸੀਂ, ਆਹ ਭ੍ਰਸ਼ਟ ਸੀਗੇ, ਬਵੰਜਾ ਚੋਂ ਪੰਤਾਲੀ ਕਾਂਸਟੇਬਲ ਨੇ,
ਓਕੇ।
ਪੰਤਾਲੀ ਕਾਂਸਟੇਬਲ ਨੇ। ਸਭ ਤੋਂ ਬੜਾ ਰੈਂਕ ਜਿਹੜਾ ਭ੍ਰਸ਼ਟਾਚਾਰ 'ਚ ਪਰੇ ਕੀਤਾ ਇੱਕ ਇੰਸਪੈਕਟਰ ਹੈ ਉਹ 'ਚ। ਮੈਨੂੰ ਦੱਸ ਦਿਓ ਫਿਰ ਇਹ ਖੇਲ ਕੀ ਹੈ?
ਤੇ ਇਹ ਇਹ ਤਾਂ ਇਹਨਾਂ ਨਾਲ ਤਾਂ ਕਿਵੇਂ ਰੁਕ ਜੂ ਫਿਰ ਜੋ ਤਾਂ ਵਾਲੇ ਆ?
ਨਹੀਂ ਨਹੀਂ, ਜਿਹੜਾ ਲੈਣ ਦੇਣ, ਸਮਝੌਤਾ, ਮਾਮਲੇ ਕੇਸ ਚੋਂ ਕੱਢਣਾ ਤੇ ਪਾਉਣਾ, ਇਹ ਵਿਚਾਰੇ ਕਾਂਸਟੇਬਲ ਕਰਦੇ ਆ। ਲਾਰੈਂਸ ਬਿਸ਼ਨੋਈ ਦੀ ਇੰਟਰਵਿਊ ਕਾਂਸਟੇਬਲਾਂ ਦੇ ਕਹਿਣ ਤੇ ਹੋਈ।
ਬਿਲਕੁਲ ਸਹੀ ਤੁਹਾਡਾ।
ਇਹ ਸਵਾਲ ਹੈ। ਤੇ ਤੁਸੀਂ ਮੈਂ ਨਹੀਂ ਕਹਿੰਦਾ ਕਿ ਸਾਰੇ ਛੋਟੇ ਇਮਾਨਦਾਰ ਹੈ ਤੇ ਸਾਰੇ ਬੜੇ ਕਰਪਟ ਹੈ, ਪਰ ਬਹੁ ਗਿਣਤੀ ਹੁਣ ਜੋ ਵਰਤਾਰਾ ਹੈ ਉਹਦੇ ਵਿੱਚ ਤੁਸੀਂ ਕਿਹਨਾਂ ਨੂੰ ਬਚਾ ਰਹੇ ਹੋ? ਮਤਲਬ ਅਦਾਲਤ ਦੀਆਂ ਝਾੜਾਂ ਤੋਂ ਬਾਅਦ ਤੁਸੀਂ ਡੀਐਸਪੀ ਤੱਕ ਆਏ ਸੀ ਉਸ ਮਾਮਲੇ ਦੇ ਵਿੱਚ ਲਾਰੈਂਸ ਬਿਸ਼ਨੋਈ ਵਾਲੇ। ਸੋ ਇਸ ਦਾ ਮਤਲਬ ਹੁਣ ਹੋਰ ਤਾਜ਼ਾ ਮਾਮਲਾ,
ਹਾਂ
ਜਿਸ ਦਿਨ ਦੀ ਇਹ ਸਰਕਾਰ ਬਣੀ ਉਸ ਦਿਨ ਤੋਂ ਪੰਜਾਬ 'ਚ ਇੱਕ ਪਹਿਲੂ ਸੀਗਾ ਕਿ ਵੀ ਅਫਸਰਸ਼ਾਹੀ ਨੂੰ ਕੰਟਰੋਲ ਕਰਨਾ ਪੈਣਾ, ਅਫਸਰਸ਼ਾਹੀ ਸਰਕਾਰ ਚਲਾਉਂਦੀ ਆ।
ਬਿਲਕੁਲ।
ਤੇ ਪੰਜਾਬ ਸਰਕਾਰ ਕੱਲ੍ਹ ਕੀ ਕਹਿੰਦੀ ਆ? ਪ੍ਰਸ਼ਾਸਨਿਕ ਸੁਧਾਰ ਦਾ ਤਾਂ ਵਿਭਾਗ ਹੀ ਨਹੀਂ ਹੈਗਾ।
<laughs>
ਕਮਾਲ ਹੈ ਨਵਰੀਤ, ਤੁਸੀਂ ਇਹ ਦੇਖੋ ਕਿ ਪੰਜਾਬ ਦਾ ਇੱਕ ਮੰਤਰੀ ਤਿੰਨ ਸਾਲਾਂ ਤੋਂ ਮੰਤਰੀ ਬਣਿਆ ਹੋਇਆ ਤੇ ਹੁਣ ਕਹਿ ਰਹੇ ਨੇ ਉਹਦੇ ਵਿਭਾਗ ਦੀ ਹੋਂਦ ਹੀ ਨਹੀਂ।
ਹਾਂ,
ਕੱਲ੍ਹ ਦਾ ਮੀਡੀਆ ਕੀ ਦਿਖਾ ਰਿਹਾ ਸੀਗਾ ਕਿ ਇਹ ਵਿਭਾਗ ਖਤਮ, ਖਤਮ ਨਹੀਂ ਕਿਹਾ ਉਹਨਾਂ ਨੇ, ਉਹਨਾਂ ਨੇ ਕਿਹਾ ਕਿ ਇਸ ਵਿਭਾਗ ਦੀ ਹੋਂਦ ਹੀ ਨਹੀਂ ਹੈਗੀ।
ਹੈ ਹੀ ਨਹੀਂ
ਤੇ ਜੇ ਹੋਂਦ ਹੀ ਨਹੀਂ ਪਤੰਦਰੋਂ, ਚਾਰਜ ਕਿਸ ਵਿਭਾਗ ਦਾ ਦਿੱਤਾ ਸੀ ਉਹਨੂੰ? ਮੰਤਰਾ ਮਤਲਬ ਕਿ ਉਹਨੂੰ ਮਹਿਕਮਾ ਕਿਹੜਾ ਸੌਂਪਿਆ ਵਾ ਸੀ? ਫਾਈਲਾਂ ਕਿਹੜੀਆਂ ਆਈਆਂ? ਇਹਦਾ ਮਤਲਬ ਤਿੰਨ ਸਾਲ ਤੋਂ ਕੋਈ ਕੰਮ ਹੀ ਨਹੀਂ ਕੀਤਾ, ਇੱਥੋਂ ਸਾਫ਼ ਹੋ ਗਿਆ ਨਾ। ਦੂਸਰੇ ਪਾਸੇ ਜੇ ਉਹ ਖਤਮ ਹੋਇਆ, ਕਦੋਂ ਖਤਮ ਹੋਇਆ ਸੀ, ਕਿਹਦੇ ਟਾਈਮ 'ਚ ਖਤਮ ਹੋਇਆ, ਤੁਸੀਂ ਇਹ ਦੱਸਿਆ? ਜੇ ਅੱਜ ਹੋਂਦ 'ਚ ਨਹੀਂ, ਕਦੋਂ ਤੋਂ ਹੋਂਦ 'ਚ ਨਹੀਂ ਸੀ? ਉਸ ਸਮੇਂ ਉਹਦਾ ਸਟਾਫ ਸੀ, ਉਹ ਕਿੱਥੇ ਗਿਆ ਕਿੱਥੇ ਨਹੀਂ? ਪੰਜਾਬ 'ਚ ਕੁਝ ਪਿੰਡ ਨੇ ਜਿਹੜੇ ਪਿੰਡਾਂ 'ਚੋਂ ਲੋਕ ਪ੍ਰਵਾਸ ਕਰ ਗਏ, ਪਿੰਡ ਉੱਜੜ ਗਏ, ਜਾਂ ਸੰਤਾਲੀ ਵਾਲਾ ਹਵਾਲਾ ਕਰ ਲਈਏ ਤਾਂ ਉਹਨਾਂ ਨੂੰ ਬੇਚਰਾਗ ਪਿੰਡ ਕਿਹਾ ਜਾਂਦਾ ਕਿ ਪਿੰਡ ਦੀ ਹੋਂਦ ਹੈਗੀ ਹੈ, ਫਿਰਨੀ ਹੈਗੀ ਹੈ, ਢਹੇ ਘਰ ਹੈਗੇ ਨੇ, ਪਰ ਦੀਵਾ ਨਹੀਂ ਕੋਈ ਬਲਦਾ।
ਜੀ। ਹੂੰ
ਤੇ ਆਹ ਮਹਿਕਮਾ ਦਾ ਬੇਚਰਾਗਾਂ ਦਾ ਮੰਤਰੀ ਸੀ ਸਾਡਾ ਫਿਰ, ਮਤਲਬ ਉੱਥੇ ਦੀਵਾ ਕੋਈ ਬਲਦਾ ਨਹੀਂ, ਤੁਸੀਂ ਲਾਂਟਨ ਲੈ ਕੇ ਕਿਹਦੇ ਲਈ ਖੜੇ ਸੀ ਫਿਰ?
ਬਿਲਕੁਲ ਸਹੀ।
ਇਹ ਆਪਣੇ ਆਪ ਸਵਾਲ ਹੈ। ਸੋ ਇਸ ਲਈ ਜਿਹੜੀ ਸਰਕਾਰ ਦੇ ਉੱਤੇ ਜ਼ਿੰਮੇਵਾਰੀ ਇਹ ਸੀ ਕਿ ਪ੍ਰਸ਼ਾਸਨਿਕ ਸੁਧਾਰ ਕਰਨਾ ਹੈ, ਉਹਦੇ ਰਾਜ ਭਾਗ 'ਚ ਤਾਂ ਮਹਿਕਮਾ ਹੀ ਖਤਮ ਹੋ ਗਿਆ ਭਰਾਵੋ, ਤੇ ਤੁਸੀਂ ਫਿਰ ਸੁਧਾਰ ਕੀ ਕਰੋਗੇ? ਪੰਜਾਬ ਨੂੰ ਕੀ ਪੁਲਿਸ ਚਲਾ ਰਹੀ ਹੈ? ਪੰਜਾਬ ਨੂੰ ਕੀ ਅਫਸਰਸ਼ਾਹੀ ਚਲਾ ਰਹੀ ਹੈ? ਪੰਜਾਬ ਨੂੰ ਕੀ kejriwal ਚਲਾ ਰਿਹਾ? ਪੰਜਾਬ ਨੂੰ ਕੀ bhagwant mann ਚਲਾ ਰਿਹਾ? ਅਜੇ ਤੱਕ ਇਹੀ ਸਪਸ਼ਟ ਨਹੀਂ ਕਿ ਪੰਜਾਬ ਨੂੰ ਚਲਾ ਕੌਣ ਰਿਹਾ। ਇਸ ਲਈ ਪੰਜਾਬ ਦੇ ਮਸਲੇ ਬਹੁਤ ਵੱਡੇ ਨੇ, ਪਰ ਰਾਜਨੀਤਿਕ ਧਿਰਾਂ ਤੋਂ ਉਮੀਦ ਬਹੁਤ ਟੁੱਟ ਚੁੱਕੀ ਹੈ ਲੋਕਾਂ ਦੀ।
ਸਾਡੇ ਨਾਲ ਗੱਲਬਾਤ ਕਰਨ ਦੇ ਲਈ ਧੰਨਵਾਦ ਬਾਈ, ਤੁਹਾਡਾ ਬਹੁਤ ਬਹੁਤ ਸ਼ੁਕਰੀਆ।
ਬਹੁਤ ਸ਼ੁਕਰੀਆ, ਬਹੁਤ ਸ਼ੁਕਰੀਆ, ਬਹੁਤ ਸ਼ੁਕਰੀਆ।
ਤਾਂ ਤੁਹਾਡਾ ਵੀ ਬਹੁਤ ਬਹੁਤ ਸ਼ੁਕਰੀਆ, ਤੁਸੀਂ ਇਸ ਵੀਡੀਓ ਦਾ ਹਿੱਸਾ ਬਣੇ।